ਸਭ ਤੋਂ ਪਹਿਲਾਂ P S TET P T T B Ed union YouTube official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਨਵੀਂ ਅਪਡੇਟ ਕੀ ਹੈ, ਆਓ ਜਾਣਦੇ ਹਾਂ। ਤਾਂ ਜਿਸ ਤਰ੍ਹਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ART & CRAFT ਯੂਨੀਅਨ ਨੂੰ ਆਪਾਂ ਰਿਕੁਐਸਟ ਕੀਤੀ ਸੀ ਪੀ ਐੱਸ ਟੈੱਟ ਯੂਨੀਅਨ ਦੀ ਕਮੇਟੀ ਵੱਲੋਂ ਕਿ ਤੁਸੀਂ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਦੇ ਮੌਕੇ ਪੀ ਐੱਸ ਟੈੱਟ ਯੂਨੀਅਨ ਦਾ ਸਾਥ ਦਿਓ, ਕਿ ਪੀ ਐੱਸ ਟੈੱਟ ਯੂਨੀਅਨ ਵੱਲੋਂ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਨੂੰ ਇੱਕ ਕਾਲੇ ਰੂਪ ਦੇ ਮਨਾਉਣ ਦੇ ਰੂਪ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਰੋਸ ਪ੍ਰਦਰਸ਼ਨ ਵੇਰਕਾ ਪਲਾਂਟ ਸੰਗਰੂਰ ਤੋਂ ਹੋ ਕੇ ਸੀਐਮ ਰਿਹਾਇਸ਼ ਤੱਕ ਕੀਤਾ ਜਾਊਗਾ। ਤਾਂ ਉਸ ਦੇ ਵਿੱਚ ART & CRAFT ਯੂਨੀਅਨ ਦਾ ਸਾਥ ਮੰਗਿਆ ਗਿਆ ਸੀ, ਤਾਂ ਉਹਨਾਂ ਨੇ ਆਪਣੇ ਰਿਕੁਐਸਟ ਨੂੰ ਐਕਸੈਪਟ ਕਰਦੇ ਹੋਏ ਜਿਹੜਾ ਆਪਦਾ ਐਲਾਨ ਕਰ ਦਿੱਤਾ ਹੈ ਪੰਜ ਸਤੰਬਰ ਨੂੰ। ਤੁਸੀਂ ਸਕਰੀਨ ਦੇ ਉੱਪਰ ਦੇਖ ਵੀ ਰਹੇ ਹੋ। ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਦੋ ਯੂਨੀਅਨਾਂ ਇਕੱਠੇ ਹੋ ਕੇ ਜਿਹੜਾ ਹੈ ਰੋਸ ਪ੍ਰਦਰਸ਼ਨ ਕਰਨਗੀਆਂ, ਸਟਰੈਂਥ ਹੋਏਗੀ, ਤਾਂ ਉਹ ਚੀਜ਼ ਸਭ ਤੋਂ ਬੈਸਟ ਰਹੂਗੀ। ਤਾਂ ਸਾਰਿਆਂ ਨੂੰ ਹੁਣ ਅਪੀਲ ਹੈ, ਹੁਣ ਤਾਂ ਸਾਥੀਓ ਤੁਸੀਂ ਸਾਥ ਦੇ ਸਕਦੇ ਹੋ ਕਿਉਂਕਿ ਹੁਣ ਸਟਰੈਂਥ ਵੀ ਹੋਏਗੀ। ਤਾਂ ਇਸ ਵਾਰ ਲੱਗ ਰਿਹਾ ਕੁਛ ਜਿਹੜਾ ਬੈਸਟ ਹੋਏਗਾ। ਤਾਂ ਜ਼ਰੂਰ ਸਾਥੀਓ ਆਪਦੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਜਿਹੜਾ ਜ਼ਰੂਰ ਪਹੁੰਚੋ। ਤਾਂ ਨੈਕਸਟ ਸਲਾਈਡ ਦੇ ਵਿੱਚ ਤੁਹਾਡੇ ਨਾਲ ਜਿਹੜਾ ਰੂਟ ਰੂਟ ਪਲਾਨ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਜਲਾਲਾਬਾਦ ਤੋਂ ਸਾਢੇ ਪੰਜ ਵਜੇ ਬੱਸ ਤੁਰੂਗੀ, ਜਲਾਲਾਬਾਦ ਵਾਲੇ ਸਾਥੀ ਨੋਟ ਕਰਨ, ਠੀਕ ਹੈ ਜੀ। ਬਠਿੰਡੇ ਅੱਠ ਵਜੇ ਤੱਕ ਪਹੁੰਚੂਗੀ। ਤਾਂ ਜਿਹੜੇ ਸਾਥੀ ਅਬੋਹਰ ਵਾਲੇ ਨੇ, ਅਬੋਹਰ ਤੋਂ ਨੇ, ਉਹ ਸਾਥੀ ਮਲੋਟ ਵਿਖੇ ਪਹੁੰਚਣਗੇ ਜੀ। ਮਲੋਟ ਬਠਿੰਡਾ ਚੌਂਕ ਦੇ ਵਿੱਚ ਬੱਸ ਰੁਕੂਗੀ, ਉੱਥੇ ਤੁਹਾਨੂੰ ਮਲੋਟ ਤੁਸੀਂ ਪਹੁੰਚਣਾ ਹੈ ਜੀ। ਘੱਟੋ ਘੱਟ ਵੀ ਸੱਤ ਵੱਜ ਕੇ ਦਸ ਮਿੰਟ ਦੇ ਉੱਪਰ ਟਾਈਮ ਦਿੱਤਾ ਹੋਇਆ, ਤੁਸੀਂ ਸੱਤ ਵਜੇ ਨੈਟ ਤੁਸੀਂ ਉਸ ਚੌਂਕ ਦੇ ਉੱਪਰ ਪਹੁੰਚਣਾ। ਉੱਥੋਂ ਤੁਹਾਨੂੰ ਬੱਸ ਅੱਗੇ ਜਿਹੜਾ ਚੱਕੂਗੀ ਤੇ ਅੱਗੇ ਨੈਕਸਟ ਜੋ ਆਪਣਾ ਬਠਿੰਡਾ ਹੈ, ਬਠਿੰਡੇ ਅੱਠ ਵਜੇ ਪਹੁੰਚਣਾ ਆਪਾਂ। ਤਾਂ ਅੱਗੇ ਜਿਹੜੇ ਸਾਥੀ ਹੋਣਗੇ ਬਠਿੰਡੇ ਵਾਲੇ, ਉਹ ਵੀ ਸਾਥੀ ਨੋਟ ਕਰ ਲੈਣ। ਤਾਂ ਅਗਰ ਕਿਸੇ ਨੂੰ ਕੋਈ ਚੀਜ਼ ਦੀ ਸਮਝ ਨਹੀਂ ਆਉਂਦੀ ਜਾਂ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਕੋਈ ਪਰੇਸ਼ਾਨੀ ਆ ਰਹੀ ਹੈ, ਤਾਂ ਤੁਸੀਂ ਨੀਚੇ ਪੱਟੀ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਫੋਨ ਕਰਕੇ, ਮੈਸੇਜ ਕਰਕੇ ਪੁੱਛ ਸਕਦੇ ਹੋ। ਜਿਹੜੇ ਸਾਥੀ ਪੀ ਐੱਸ ਟੈੱਟ ਯੂਨੀਅਨ ਦੇ ਗਰੁੱਪਾਂ ਦੇ ਨਾਲ, WhatsApp ਗਰੁੱਪਾਂ ਦੇ ਨਾਲ ਨਹੀਂ ਜੁੜੇ ਹੋਏ, ਤਾਂ ਉਹ ਸਾਥੀਆਂ ਨੂੰ ਮੇਰੀ ਅਪੀਲ ਹੈ ਕਿ ਉਹ ਤੁਹਾਨੂੰ ਗਰੁੱਪ ਜਿਹੜਾ ਲਿੰਕ ਹੈ ਉਹ ਪਿੰਨ ਕੀਤਾ ਹੋਇਆ, ਤੁਸੀਂ ਉਹਨਾਂ ਨਾਲ ਜ਼ਰੂਰ ਜੁੜੋ। ਤਾਂ ਸਾਥੀਓ, ਇੱਕ ਜਿਹੜੇ ਮੇਰੇ ਸਾਥੀਆਂ ਨੂੰ ਬੇਨਤੀ ਹੈ, ਤੁਸੀਂ ਇੱਕ ਘਰਾਂ ਘਰੇ ਬੈਠ ਕੇ ਇੰਨੀ ਕੁ ਜ਼ਰੂਰ ਹੈਲਪ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਇੱਕ ਵੀਡੀਓ ਨੂੰ ਤਿਆਰ ਕਰਨ ਲਈ। ਇੱਕ ਕੰਟੈਂਟ ਤੁਹਾਨੂੰ ਹਰ ਇੱਕ ਚੀਜ਼ ਲਈ ਜਾਣੂ ਕਰਵਾਉਂਦੇ ਰਹਿੰਦੇ ਹਾਂ ਅਸੀਂ ਯੂਨੀਅਨ ਦੇ ਚੈਨਲ ਤੇ। ਸਾਡਾ ਮਕਸਦ ਇਹੀ ਹੈ ਤੁਹਾਡੇ ਤੱਕ ਹਰ ਇੱਕ ਜਾਣਕਾਰੀ ਨੂੰ ਜਿਹੜਾ ਸਾਂਝਾ ਕੀਤਾ ਜਾਵੇ ਤਾਂ ਕਿ ਤੁਹਾਨੂੰ ਹਰ ਇੱਕ ਜਾਣਕਾਰੀ ਪਤਾ ਹੋਵੇ। ਤਾਂ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਚੈਨਲ ਦੇ ਨਾਲ ਨਹੀਂ ਜੁੜੇ ਹੋਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਜਿਹੜੀ ਪੀ ਐੱਸ ਟੈੱਟ ਦੇ ਪੇਪਰ ਦੇ ਰਿਲੇਟਡ ਜਾਂ ਟੀਚਿੰਗ ਵਿੰਗ ਦੇ ਕਿਸੇ ਵੀ ਪੇਪਰ ਦੇ ਰਿਲੇਟਡ ਸਮੇਂ-ਸਮੇਂ ਤੇ ਪਹੁੰਚਦੀ ਰਹੇ, ਕਿਉਂਕਿ ਬਹੁਤ ਜ਼ਰੂਰੀ ਹੈ ਸਮੇਂ ਦੇ ਨਾਲ ਜਿਹੜਾ ਹੈ ਜੁਆਇੰਟ ਰਹਿਣਾ। ਤਾਂ ਉਹੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਸਾਥੀਓ, ਇਹ ਰੂਟ ਪਲਾਨ ਹੈ, ਇਹ ਇਸ ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰ ਰਹੇ ਹਾਂ, ਇੱਕ ਤੁਹਾਨੂੰ ਚੈਨਲ ਤੇ ਵੀ ਜਿਹੜਾ ਦੱਸ ਦਿੱਤਾ ਗਿਆ, ਠੀਕ ਹੈ ਜੀ। ਤਾਂ ਅਗਰ ਕਿਸੇ ਸਾਥੀ ਨਾਲ ਕੋਈ ਟਾਈ ਅਪ ਕਰਨਾ ਤਾਂ ਤੁਸੀਂ ਨੰਬਰ ਤੁਹਾਨੂੰ ਨੈਕਸਟ ਸਲਾਈਡ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਪੰਜ ਸਤੰਬਰ ਨੂੰ ਧਰਨਾ ਹੈ ਜੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤਾਂ ਨੈਕਸਟ ਸਲਾਈਡ ਦੇ ਵਿੱਚ ਜਿਹੜਾ ਸਾਡੇ ਨਾਲ ਸਕਰੀਨ ਦੇ ਉੱਪਰ ਨੰਬਰ ਤੁਹਾਨੂੰ ਦਿਖਾਏ ਗਏ ਨੇ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਜਿਹੜਾ ਹੈ ਆਪਦਾ ਕੋਈ ਵੀ ਸਵਾਲ, ਆਪਦਾ ਕੁਐਸਚਨ ਪੁੱਛ ਸਕਦੇ ਹੋ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਜਿਹੜੇ ਪੀ ਐੱਸ ਟੈੱਟ ਦੇ ਪੇਪਰ ਦੇ ਰਿਲੇਟਡ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।